ਉਹਨਾਂ ਦੀ ਭਾਸ਼ਣ ਭਾਵੇਂ ਕਾਂਗਰਸ ਦਾ ਹੋਏ, ਭਾਵੇਂ ਝਾੜੂ ਵਾਲਿਆਂ ਦੇ ਹੋਏ, ਸਵੇਰੇ ਲੱਗ ਜਾਂਦੇ ਆ, ਬਾਦਲ, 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 ਬਾਦਲਾਂ ਨੂੰ ਗਾਲਾਂ ਕੱਢਣੇ ਹੁਣ 24 ਘੰਟੇ। ਅਕਾਲੀ ਦਲ ਬਾਦਲ, ਅਕਾਲੀ ਦਲ ਬਾਦਲ। ਮੈਂ ਤੁਹਾਨੂੰ ਕਿਹਾ ਸੀ ਯਾਰ, ਹੁਣ ਤਾਂ ਸਾਡੇ ਕੋਲ ਤਿੰਨ ਹੀ ਮੈਂਬਰ ਆ, ਹੁਣ ਤਾਂ ਛੱਡ ਦਿਓ ਗਾਲਾਂ ਕੱਢਣੀਆਂ, ਪਰ ਡਰ ਇੱਥੋਂ ਹੀ ਲੱਗਦਾ ਹੈ। ਸੋ ਤਰਨ ਤਾਰਨ ਵਾਲਿਓ, ਤੁਸੀਂ ਇਤਿਹਾਸ ਬਦਲ ਸਕਦੇ ਹੋ, ਉਹ ਮੋੜਾ ਪਾ ਸਕਦੇ ਹੋ, ਵਾਪਸ ਆਪਣੀ ਕੌਮ ਦਾ ਝੰਡਾ ਝੂਲਣ ਲਾ ਸਕਦੇ ਹੋ 11 ਤਰੀਕ ਨੂੰ। ਭਾਵੇਂ ਜਿੰਨਾ ਮਰਜ਼ੀ ਹੁਣ ਪੁਲਿਸ ਨੂੰ ਵਰਤ ਰਿਹਾ, ਕੋਈ ਪਰਵਾਹ ਨਾ ਕਰੋ, ਤੁਸੀਂ ਤਾਂ ਡਰਦੇ ਹੀ ਨਹੀਂ। ਹੁਣ ਆਪਾਂ ਇੱਕ ਇੱਕ ਵੋਟ ਘਰੋਂ ਕੱਢਣੀ ਹੈ। ਆਹ ਵੋਟ ਪੰਥ ਦੀ ਅਮਾਨਤ ਹੈ। ਮੈਨੂੰ ਯਾਦ ਹੈ 40-50 ਸਾਲ ਪਹਿਲੇ ਮੈਂ ਵੱਡੇ ਬਾਦਲ ਸਾਹਿਬ ਨਾਲ ਕਿਤੇ ਪਿੰਡਾਂ ਜਾਂਦਾ ਵੋਟਾਂ ਦੇ, ਬੀਬੀਆਂ ਵੋਟ ਪਾਉਣ ਤੋਂ ਪਹਿਲੇ ਮੱਥਾ ਟੇਕਦੀਆਂ ਹੁੰਦੀਆਂ ਸੀ, ਤੱਕੜੀ ਹੈ, ਗੁਰੂ ਦੀ ਤੱਕੜੀ, ਮੱਥਾ ਟੇਕ ਕੇ ਵੋਟ ਪਾਉਂਦੀਆਂ ਹੁੰਦੀਆਂ ਸੀ। ਹਰਿਆਣੇ ਚਲੇ ਜਾਓ, ਮੈਂ ਪਿਛਲੀ ਵਾਰ ਹਰਿਆਣੇ ਇਲੈਕਸ਼ਨ ਸੀ, ਬੀਬੀਆਂ ਨੇ ਨਾ, ਅੱਛਾ ਪੰਥ ਦੇ ਆਏ ਹੋ, ਆਓ ਜੀ ਚਾਹ ਫਿਰ ਤੱਕੜੀ ਆ, ਹਾਂ ਹਾਂ, ਬਾਬੇ ਨਾਨਕ ਤੱਕੜੀ, ਐਂ ਕਰਦੇ ਸੀ।